ਸਾਡੇ ਟਰਸਟ ਡੇਰਾ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਵੱਲੋਂ ਸਾਡੇ ਮੁੱਖ ਸੇਵਾਦਾਰ ਸ਼੍ਰੀ ਗੁਰਦਾਸ ਮਾਨ ਸਾਹਿਬ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਟਰਸਟ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਹੜ੍ਹ ਪੀੜਤ ਹੈ, ਚਾਹੇ ਉਹ ਤਰਪਾਲਾਂ ਚਾਹੀਦੀਆਂ, ਚਾਹੇ ਉਹ ਚਾਰਾ ਚਾਹੀਦਾ ਗਊਆਂ ਮੱਛੂਆਂ ਨੂੰ, ਮੱਝਾਂ ਕਰਕੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਚਾਹੀਦੀ ਹੈ ਤੇ ਟਰਸਟ ਹਾਜ਼ਰ ਹੈ, ਟਰਸਟ ਸੇਵਾ ਕਰ ਰਹੀ ਹੈ। ਤੇ ਆਪਾਂ ਸਾਰੇ ਪਿੰਡ ਵਾਲੇ ਸਾਰੇ ਇਕੱਠੇ ਹੋਏ ਆ, ਜਿੱਥੇ ਜਿੱਥੇ ਕਿਸੇ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੈ ਆਪਾਂ ਪਹੁੰਚਾ ਰਹੇ ਹਾਂ। ਗੱਲ ਹੋਈ ਸੀ, ਸਾਨੂੰ ਚਾਰਾ ਚਾਹੀਦਾ ਜਿਹੜਾ ਬਹੁਤ ਜ਼ਰੂਰੀ ਹੈ ਤੇ ਇੱਕ ਤਰਪਾਲਾਂ, ਤੇ ਆਪਾਂ ਅੱਜ ਤਰਪਾਲਾਂ 600 ਦੇ ਕਰੀਬ ਤਰਪਾਲ ਹੈ ਤੇ ਦੋ ਵੱਡੀਆਂ ਗੱਡੀਆਂ ਚਾਰੇ ਦੀਆਂ ਨੇ ਜਿਹੜੀਆਂ ਆਪਾਂ ਜਾ ਕੇ ਉੱਥੇ ਘਰ ਘਰ ਜਾ ਕੇ ਆਪਾਂ ਪ੍ਰੋਵਾਈਡ ਕਰਾਉਣੀਆਂ।